ਹਾਂਜੀ, ਕੀ ਹਾਲ ਚਾਲ ਸਾਰੇ? ਠੀਕ ਠਾਕ, ਵਧੀਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਹਾਜ਼ ਦੇ ਉੱਤੋਂ ਕੰਟੇਨਰ ਕਿਵੇਂ ਡਿਸਚਾਰਜ ਹੁੰਦੇ ਆ। ਆਪਾਂ ਪਹੁੰਚੇ ਆ ਜੀ ਐਲ ਏ, ਯੂਨਾਈਟਿਡ ਸਟੇਟ the, U S A ਦਾ ਸ਼ਹਿਰ ਆ ਐਲ ਏ। ਤੇ ਆ ਪਿੱਛੇ ਤੁਸੀਂ ਮੇਰੇ ਵੇਖ ਲਓ, ਸਾਰਾ ਪੋਰਟ ਆ ਤੇ ਕਰੇਨਾਂ ਜਿਹੜੀਆਂ ਉਹ ਕਰਨ ਦਈਆਂ ਵਾ ਕੰਟੇਨਰ ਡਿਸਚਾਰਜ। ਤੇ ਤੁਹਾਨੂੰ ਮੈਂ ਇੱਕ ਵਾਰ ਦਿਖਾ ਦਿੰਨਾ ਵਾਂ ਤੇ ਕਰੋ ਦਰਸ਼ਨ, ਕਰੋ ਚੈੱਕ। ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਏ ਆ। ਇਹਦੇ ਵਿੱਚ ਉਹ ਦੇਖੋ, ਇੱਕ ਮਿੰਟ ਮੈਂ ਤੁਹਾਨੂੰ ਵਿਖਾਉਣਾ ਲਾਗੇ ਲਿਜਾ ਕੇ। ਆਵੇ ਕੰਟੇਨਰ ਲਾਹਿਆ ਕ੍ਰੇਨ ਨੇ ਆਪਣੇ ਜਹਾਜ਼ ਦੇ ਉੱਪਰੋਂ, ਇਹਨੇ ਲਾਹ ਕੇ ਤੇ ਸਿੱਧਾ ਇਸ ਤਰ੍ਹਾਂ ਲਿਜਾ ਕੇ ਥੱਲੇ ਰੱਖ ਦੇਣਾ ਵਾ। ਤੇ ਥੱਲੇ ਜਦੋਂ ਰੱਖਤਾ ਤੇ ਇੱਥੇ ਬਾਕੀਆਂ ਪੋਰਟਾਂ ਵਾਂਗੂ ਟਰੱਕ ਨਹੀਂ ਚੱਲਦੇ, ਇੱਥੇ ਚੱਲਦੀਆਂ ਵਾ ਆਹ ਵਾਲੀਆਂ ਮਸ਼ੀਨਾਂ। ਇਹ ਆਟੋਮੈਟਿਕ ਹੁੰਦੀਆਂ ਪੂਰੀਆਂ, ਇਹਨਾਂ ਨੂੰ ਬੰਦਾ ਕੋਈ ਨਹੀਂ ਚਲਾਉਂਦਾ, ਇਹ ਆਟੋਮੈਟਿਕ ਚੱਲਣ ਦੀਆਂ ਵਾ। ਤੇ ਕ੍ਰੇਨ ਨੇ ਇਸ ਤਰ੍ਹਾਂ ਲਾਹ ਕੇ ਕੰਟੇਨਰ ਰੱਖ ਦੇਣਾ ਥੱਲੇ। ਆਹ ਨੰਬਰ ਤੁਸੀਂ ਵੇਖਣ ਦੇ ਜੇ ਇੱਕ ਦੋ ਤਿੰਨ ਚਾਰ ਪੰਜ ਛੇ ਲਾਈਨਾਂ ਦੇ ਵਿੱਚ, ਠੀਕ ਹੈ ਜੀ। ਆਵੇ ਲਾਹ ਤਾ ਤੇ ਬਾਅਦ ਵਿੱਚ ਇੱਥੋਂ ਇਸ ਤਰ੍ਹਾਂ ਕਰਕੇ ਇਹ ਮਸ਼ੀਨ ਨੇ ਆਉਣਾ ਵਾ, ਇਹਨੇ ਚੁੱਕ ਕੇ ਕੰਟੇਨਰ ਨੂੰ ਲੈ ਜਾਣਾ ਵਾ। ਤੇ ਫਿਰ ਇੱਥੋਂ ਬਾਅਦ ਵਿੱਚ ਇਹਨਾਂ ਨੇ ਆਹ ਜਿਹੜੀ ਪਿੱਛੇ ਯਾਰਡ ਦਿਸਣ ਡਈ ਆ, ਇਹਦੇ ਵਿੱਚ ਇਸ ਤਰ੍ਹਾਂ ਬਣਾ ਫਵਾ ਕੇ ਲਾ ਦੇਣਾ। ਠੀਕ ਆ, ਵੇਖੋ ਕਿੱਡੀ ਵੱਡੀ ਯਾਰਡ ਆ। ਇਹ ਅਮਰੀਕਾ ਦਾ ਐਲ ਏ ਸ਼ਹਿਰ ਆ, ਲਾਸ ਐਂਜਲਸ। ਤੇ ਟਰੱਕ ਜਿਹੜੇ ਆ ਉਹ ਪਿੱਛੇ ਤੁਹਾਨੂੰ ਦਿਸਣ ਦੇ ਹੋਣੇ ਆ, ਉੱਥੇ ਰਹਿ ਜਾਣੇ ਆ। ਉਹ ਪਿੱਛੇ ਟ੍ਰੇਲਰ ਲੱਗੇ, ਉੱਥੋਂ ਫਿਰ ਟਰੱਕ ਆਉਂਦੇ ਆ ਤੇ ਲੈ ਜਾਂਦੇ। ਉਹ ਜਿਹੜੀ ਮੇਨ ਤੁਸੀਂ ਵੇਖਣ ਦੇ ਜੇ ਉਹ ਐਂਟਰੀ ਆ, ਲਾਈਟ ਹਾਊਸ ਦਿਸਣ ਦਿਆ ਤੁਹਾਨੂੰ, ਉਧਰੋਂ ਦੀ ਜਹਾਜ਼ ਨੇ ਐਂਟਰੀ ਕੀਤੀ ਆ। ਠੀਕ ਹੈ। ਤੇ ਆਹ ਦੇਖੋ, ਆਵੇ ਆ ਗਈ ਮਸ਼ੀਨ, ਇਹਨੇ ਇੱਥੋਂ ਚੁੱਕਣਾ ਏ ਕੰਟੇਨਰ ਨੂੰ ਤੇ ਉਹ ਪਿੱਛੇ ਯਾਰਡ ਦੇ ਵਿੱਚ ਜਾ ਕੇ ਲਾ ਦੇਣਾ ਏ। ਬਹੁਤ ਸੋਹਣਾ ਪੋਰਟ ਆ। ਤੇ ਇੱਧਰ ਇਸ ਪਾਸੇ ਸਾਰੀ ਸਿਟੀ ਆ, ਉਹ ਦੂਰ ਤੁਸੀਂ ਵੇਖਣ ਦੇ ਸਿਟੀ, ਹਾਲੀਵੁੱਡ ਸਿਟੀ ਇੱਥੇ ਆ। ਜਿੰਨੇ ਵੀ ਹਾਲੀਵੁੱਡ ਦੀਆਂ ਫਿਲਮਾਂ ਬਣਦੀਆਂ, ਉਹਨਾਂ ਦੇ ਸਟੂਡੀਓ ਸਾਰੇ ਐਲ ਏ ਦੇ ਵਿੱਚ ਹੀ ਆ। ਜਿੰਨੇ ਵੀ ਵੱਡੇ ਵੱਡੇ ਐਕਟਰ ਆ ਹਾਲੀਵੁੱਡ ਦੇ, ਉਹ ਸਾਰੇ ਇਸੇ ਸ਼ਹਿਰ ਦੇ ਵਿੱਚ ਰਹਿੰਦੇ ਆ। ਆਪਾਂ ਵੀ ਜਾਵਾਂਗੇ ਇੱਕ ਅੱਧੇ ਦਿਨ ਤੱਕ ਤੇ ਬਾਹਰ ਸ਼ਹਿਰ ਘੁੰਮ ਕੇ ਆਵਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿਵੇਂ ਦਾ ਉੱਥੋਂ ਦਾ ਨਜ਼ਾਰਾ, ਕੀ ਹਿਸਾਬ ਆ, ਕੀ ਨਹੀਂ। ਉਹ ਸਾਡੀ ਕੰਪਨੀ ਦਾ ਇੱਕ ਜਹਾਜ਼ ਹੋਰ ਖੜਾ, ਉਹ ਤੁਹਾਨੂੰ ਦਿਸਣ ਦਿਆ, ਉਹ ਲੌਂਗ ਬੀਚ ਪੋਰਟ ਐਲ ਏ ਦਾ। ਹਾਂਜੀ, ਇਹ ਲੌਂਗ ਬੀਚ ਆ ਤੇ ਆਪਾਂ ਖੜੇ ਆ ਜੀ ਲਾਸ ਐਂਜਲਸ। ਇਹ ਦੋਵੇਂ ਪੋਰਟ ਲਾਗੇ ਲਾਗੇ ਹੀ ਆ ਨਾਲੋਂ ਨਾਲ। ਗੱਲ ਕਾਹਦੀ, ਸ਼ਹਿਰ ਇੱਕੋ ਹੀ ਆ ਕਿ ਸ਼ਹਿਰ ਇੱਕੋ ਹੀ ਆ, ਬਸ ਨਾਂ ਹੀ ਵੱਖੋ ਵੱਖਰੇ ਆ। ਦੋ ਪੋਰਟ ਬਣਾਏ ਵੱਖੋ ਵੱਖਰੇ, ਇੱਕ ਲੌਂਗ ਬੀਚ ਤੇ ਇੱਕ ਐਲ ਏ। ਤੇ ਆਹ ਰੋਬੋਟ ਨੇ ਆਵੇ ਚੁੱਕ ਕੇ ਤੇ ਯਾਰਡ ਦੇ ਵਿੱਚ ਲਾ ਦੇਣਾ ਕੰਟੇਨਰ। ਯਾਰਡ ਤੁਸੀਂ ਵੇਖ ਲਓ ਬਹੁਤ ਵੱਡੀ ਆ, ਠੀਕ ਹੈ। ਇੱਧਰ ਆਵੇ ਕੰਟੇਨਰ ਇੱਕ, ਆਵੇ ਕ੍ਰੇਨ ਪਿੱਛੇ ਲੱਗੀ, ਦੋ ਕਰੇਨਾਂ ਇਸ ਟਾਈਮ ਆਪਣੇ ਜਹਾਜ਼ ਦੇ ਉੱਪਰੋਂ ਕੰਟੇਨਰ ਲਾਹੁਣ ਡਈਆਂ ਵਾ। ਇਸ ਤਰ੍ਹਾਂ ਇਹਨੇ ਲਾਹ ਕੇ ਥੱਲੇ ਰੱਖ ਦੇਣਾ, ਠੀਕ ਹੈ। ਆਹ ਆਪਣਾ ਜਹਾਜ਼ ਆ, ਯੂ ਐਸ ਏ ਦਾ ਝੰਡਾ ਲੱਗਾ ਵਾ। ਤੇ ਆਪਾਂ ਬਾਅਦ ਵਿੱਚ, ਆਪਾਂ ਇਸ ਟਾਈਮ ਖੜੇ ਆ ਜੀ ਬ੍ਰਿਜ ਤੇ, ਇਹਨੂੰ ਬ੍ਰਿਜ ਕਹਿੰਦੇ ਜਿੱਥੋਂ ਜਹਾਜ਼ ਕੰਟਰੋਲ ਹੁੰਦਾ ਵਾ। ਇਹਦੇ ਅੰਦਰ ਕੀ ਕੀ ਹੁੰਦਾ ਵਾ ਉਹ ਸਾਰਾ ਤੁਹਾਨੂੰ ਮੈਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸੂਗਾ। ਆਪਾਂ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਨਾ ਸਾਰਾ ਜਹਾਜ਼ ਵਿਖਾ ਦੇਣਾ ਚੰਗੀ ਤਰ੍ਹਾਂ। ਬਿਲਕੁਲ ਉੱਪਰਲੇ ਸਿਰੇ ਤੋਂ ਸਟਾਰਟ ਕਰਾਂਗੇ, ਉੱਪਰ ਕੀ ਆ ਕੀ ਨਹੀਂ ਆ, ਕਿਹੜੀਆਂ ਚੀਜ਼ਾਂ ਵਾ, ਕਿੱਦਾਂ ਕਿੱਥੇ ਕੀ ਆ, ਉਹ ਸਾਰਾ ਉਹਦੇ ਬਾਰੇ ਤੁਹਾਨੂੰ ਦੱਸੂਗਾ ਮੈਂ। ਇੱਕ ਇੱਕ ਕਰਕੇ ਵੀਡੀਓ ਬਣਾਵਾਂਗੇ ਆਪਾਂ। ਪਹਿਲੇ ਡੈਕ ਤੋਂ ਸਟਾਰਟ ਕਰਾਂਗੇ, ਫਿਰ ਇਹਦੇ ਅੰਦਰ ਕੀ ਆ ਉਹ ਵੀ ਵਿਖਾਵਾਂਗੇ, ਫਿਰ ਬ੍ਰਿਜ ਆ ਇੱਥੋਂ ਜਿੱਥੋਂ ਜਹਾਜ਼ ਚੱਲਦਾ ਵਾ, ਠੀਕ ਆ, ਇਹਦੇ ਬਾਰੇ ਦੱਸਾਂਗੇ।
ਇਸ ਤਰ੍ਹਾਂ ਕਰਕੇ ਅੰਦਰੋਂ ਬਾਹਰੋਂ ਸਾਰਾ ਤੁਹਾਨੂੰ ਜਹਾਜ਼ ਵਿਖਾਉਂਦੇ ਰਵਾਂਗੇ ਨਾਲੋਂ ਨਾਲ। ਬਸ ਤੁਸੀਂ ਆਪਣੀਆਂ ਵੀਡੀਓ ਵੇਖਦੇ ਰਹੋ। ਆਹ ਜਿੱਦਾਂ ਕੰਪਾਸ ਆ, ਇਹਦੇ ਉੱਤੇ ਡਿਗਰੀਆਂ ਆਉਂਦੀਆਂ। ਜਿਹੜਾ ਜਹਾਜ਼ ਆਪਾਂ ਚਲਾਉਂਦੇ ਆ, ਡਿਗਰੀ ਦੇ ਹਿਸਾਬ ਨਾਲ ਚਲਾਉਂਦੇ ਆ। ਇਹ ਤੁਹਾਨੂੰ ਮੈਂ ਅੰਦਰੋਂ ਵੀ ਦੱਸੂਗਾ ਪੂਰਾ, ਠੀਕ ਹੈ। ਆਹ ਵੇਖ ਲਓ ਜੀ, ਜ਼ੀਰੋ ਸੱਤ ਜ਼ੀਰੋ ਤੇ ਖੜਾ ਜਹਾਜ਼ ਇਸ ਟਾਈਮ। ਜਹਾਜ਼ ਦਾ ਜਿਹੜਾ ਮੂੰਹ ਆ ਜ਼ੀਰੋ ਸੱਤ ਜ਼ੀਰੋ ਵੱਲ ਨੂੰ ਆ। ਇਸ ਤਰ੍ਹਾਂ ਕਰਕੇ ਜਹਾਜ਼ ਚੱਲਦਾ, ਡਿਗਰੀ ਤੋਂ ਪਤਾ ਲੱਗਦਾ ਜਹਾਜ਼ ਦਾ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਆਹ ਵੀ ਕਰੇਨਾਂ ਚੱਲਣ ਡੀਆਂ। ਐਲ ਏ ਪੋਰਟ, ਬਹੁਤ ਸੋਹਣਾ ਦ੍ਰਿਸ਼। ਅਮਰੀਕਾ ਦਾ ਝੰਡਾ ਵੇ ਲੱਗਾ ਏ। ਇਹੋ ਨਹੀਂ ਇੱਕ ਤੇ ਆਪਣੇ ਲੋਕਾਂ ਨੂੰ ਟਿਕਣ ਦਿੰਦਾ, ਇਹਦੇ ਕਰਕੇ ਬੜੇ ਲੋਕ ਆਪਣੇ ਕਹਿੰਦੇ ਆ ਵੀ ਅਮਰੀਕਾ ਜਾਣਾ, ਅਮਰੀਕਾ ਜਾਣਾ। ਤੇ ਹੈ ਵੀ ਇਹ ਗੱਲਬਾਤ ਪੂਰੀ। ਸਹੂਲਤਾਂ, ਸੁੱਖ ਸਹੂਲਤਾਂ ਇੱਥੋਂ ਦੀਆਂ, ਕੰਮਕਾਰ ਦਾ ਪ੍ਰਬੰਧ ਆਹ ਵੇਖ ਲਓ ਤੁਸੀਂ। ਹੁਣ ਬਾਕੀਆਂ ਕੰਟਰੀਆਂ ਦੇ ਵਿੱਚ ਇੱਥੇ ਟਰੱਕ ਆ ਜਿਹੜੇ ਉਹ ਲੈ ਕੇ ਜਾਂਦੇ ਕੰਟੇਨਰ, ਇੱਥੇ ਹੁਣ ਬੰਦਿਆਂ ਦਾ ਕੰਮ ਹੀ ਖਤਮ ਕਰਤਾ ਇਹਨਾਂ ਨੇ। ਆਵੇ ਹੁਣ ਇਹਨੂੰ ਕੋਈ ਬੰਦਾ ਨਹੀਂ ਚਲਾਉਂਦਾ, ਆਟੋਮੈਟਿਕ ਚੱਲਣ ਦਿਆ। ਇਹ ਨੌਕਰੀਆਂ ਖਾ ਗਏ ਲੋਕਾਂ ਦੀਆਂ। ਇਹ ਨਾ ਹੁੰਦੇ ਤੇ ਚਲੋ ਕੋਈ ਦੋ ਚਾਰ ਬੰਦੇ ਟਰੱਕ ਚਲਾਉਂਦੇ ਹੁੰਦੇ ਹਨ, ਜਿੰਨੇ ਭੱਜੇ ਫਿਰਦੇ ਤੁਹਾਨੂੰ ਦਿਸਣ ਦੇ ਆਵੇ। ਇਹਨਾਂ ਸਾਰਿਆਂ ਦੀ ਜਗ੍ਹਾ ਤੇ ਬੰਦਿਆਂ ਨੇ ਕੰਮ ਕਰਨ ਦੇ ਹੋਣਾ ਸੀ। ਹੁਣ ਇਹ ਸਾਰੇ ਆਟੋਮੈਟਿਕ ਮਸ਼ੀਨਾਂ ਕੰਮ ਕਰਨ ਡੀਆਂ। ਆਟੋਮੇਸ਼ਨ ਨੇ ਬੰਦਿਆਂ ਦਾ ਕੰਮ ਤੇ ਖਤਮ ਕੀਤਾ ਹੀ ਆ। ਚਲੋ ਪਰ ਕੀ ਕਰ ਸਕਦੇ ਆ, ਆਪਣੇ ਹੱਥ ਵੱਸ ਜਿੰਨਾ ਕੁ ਹੈਗਾ ਆਪਾਂ ਤਾਂ ਓਨਾ ਕੁ ਹੀ ਕਰ ਸਕਦੇ ਆ, ਠੀਕ ਹੈ ਜੀ। ਬਾਕੀ ਤੁਸੀਂ ਲਓ ਨਜ਼ਾਰੇ ਜਹਾਜ਼ ਦੇ, ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਹੋਰ ਡਿਟੇਲ ਦੇ ਨਾਲ ਵਿਖਾਵਾਂਗੇ, ਠੀਕ ਹੈ ਜੀ। ਔਰ ਅੱਗੇ ਆਪਣੇ ਜਹਾਜ਼ ਖੜੇ ਦੋ, ਉਹਨਾਂ ਦੇ ਉੱਪਰੋਂ ਵੀ ਲਹਿੰਦੇ ਕੰਟੇਨਰ, ਉਹ ਵੀ ਤੁਸੀਂ ਵੇਖੋ। ਸ਼ਾਮਾਂ ਦਾ ਟਾਈਮ ਆ ਆਪਣਾ, ਮੈਂ ਹੁਣ ਰੋਟੀ ਖਾ ਕੇ ਸ਼ਾਮਾਂ ਦੀਆਂ ਸਾਢੇ ਪੰਜ ਵਜੇ ਆ, ਮੈਂ ਕਿਹਾ ਤੁਹਾਨੂੰ ਇੱਕ ਵਾਰ ਵਿਖਾ ਲਿਆਈਏ ਪੋਰਟ। ਤੇ ਇਸ ਤਰ੍ਹਾਂ ਹੀ ਆਪਾਂ ਵੀਡੀਓ ਪਾਉਂਦੇ ਰਵਾਂਗੇ। ਜੇ ਤੁਹਾਡਾ ਪਿਆਰ ਮਿਲਦਾ ਰਿਹਾ ਤੇ ਫਿਰ ਇਸ ਤਰ੍ਹਾਂ ਹੀ ਕੰਟੀਨਿਊ ਰੱਖਾਂਗੇ, ਨਹੀਂ ਤੇ ਫਿਰ ਰੀਲਾਂ ਤੇ ਤੁਸੀਂ ਵੇਂਹਦੇ ਹੀ ਜੇ ਆਪਣੀਆਂ, ਠੀਕ ਹੈ। ਚਲੋ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।